ਅਹਿਮ ਤੇ ਵੱਡੀ ਖਬਰ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਵੱਲੋਂ ਅਗਲੀ ਰਣਨੀਤੀ ਉਲੀਕ ਦਿੱਤੀ ਹੈ, ਵੱਡਾ ਐਲਾਨ ਕਰ ਦਿੱਤਾ। ਤੜਕਸਾਰ ਅੱਗ ਬਬੂਲੇ ਹੋ ਗਏ ਸਰਬਣ ਸਿੰਘ ਪੰਧੇਰ, ਕਿਉਂਕਿ ਪਹਿਲਾਂ ਕਿਸਾਨਾਂ ਨੂੰ ਮੀਟਿੰਗ 'ਚ ਬੁਲਾਇਆ, ਧੋਖੇ ਦੇ ਨਾਲ ਗ੍ਰਿਫਤਾਰ ਕਰ ਲਿਆ, ਜੇਲ੍ਹ ਦੇ ਵਿੱਚ ਭੇਜਿਆ ਤੇ ਪਿੱਛੋਂ ਕਿਸਾਨੀ ਮੋਰਚਾ ਖਤਮ ਕਰ ਦਿੱਤਾ। ਤੇ ਹੁਣ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪ੍ਰੈਸ ਕਾਨਫਰੰਸਾਂ, ਇਸ ਵੇਲੇ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਸਰਬਣ ਸਿੰਘ ਪੰਧੇਰ ਦੇ ਵੱਲੋਂ ਵੀ ਵੱਡੇ ਐਲਾਨ ਕਰ ਦਿੱਤੇ ਗਏ ਨੇ। ਤਾਂ ਆਖਰ ਕਿਹੜੇ ਐਲਾਨ ਕੀਤੇ ਨੇ, ਸਰਕਾਰਾਂ ਨੂੰ ਬਿਪਤਾ ਪਾਉਣ ਵਾਲੇ ਐਲਾਨ, ਤੁਸੀਂ ਵੀ ਇੱਕ ਵਾਰ ਪੰਧੇਰ ਦੀ ਜ਼ੁਬਾਨੀ ਸੁਣ ਲਓ।
ਪੰਜਾਬ ਪੁਲਿਸ ਦੇ ਰਾਹੀਂ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਪੁਲਿਸ ਨੇ ਜਿਵੇਂ ਆਪਣੇ ਪੈਰਾਂ ਥੱਲੇ ਕੁਚਲ ਕੇ ਮੋਦੀ ਤੇ ਅਮਿਤ ਸ਼ਾਹ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਵਾ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਔਰ ਉਹ ਨੀਤੀ ਤਹਿਤ ਹੀ ਅੱਗੇ ਵਧੇ ਹੈਗੇ ਨੇ। ਔਰ ਤੁਹਾਨੂੰ ਪਤਾ ਵਾ, ਜਿਵੇਂ ਇਸ ਤੋਂ ਪਹਿਲੋਂ ਹੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਭਾਜਪਾ ਦਾ IT cell, Aam Aadmi party the IT cell, ਇਹ ਇਹਨਾਂ ਦੇ ਖਿਲਾਫ, ਸਾਡੇ ਖਿਲਾਫ ਪਰਸੈਪਸ਼ਨ ਬਣਾਉਣ ਡੈ ਪਿਆ ਸੀਗਾ ਔਰ ਤਿਆਰੀ ਕੀਤੀ ਸੀ ਅੰਦਰ ਖਾਤੇ। ਔਰ ਹੁਣ ਵੀ ਤੁਹਾਨੂੰ ਪਤਾ ਲਗਾਤਾਰ ਕਿਸਾਨ ਲੀਡਰ ਸਾਹਿਬਾਨ ਦਾ ਜਿਹੜਾ ਕਰੈਕਟਰ ਆ, ਉਹਨੂੰ ਜਿਹੜਾ ਡੈਮੇਜ ਕਰਨ ਲਈ ਜਾਂ ਕਹਿ ਲਓ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੋਈ ਖਤਰਾ ਵਾ ਤੇ ਆਗੂ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਵਾ ਕਰੈਕਟਰ ਲੀਰੋ ਲੀਰ ਕਰਨ ਲਈ ਇਹ IT cell ਇਹਨਾਂ ਦੇ ਪੂਰਾ ਜ਼ੋਰ ਲਾ ਰਹੇ ਨੇ। ਔਰ ਜਿਵੇਂ ਤੁਹਾਨੂੰ ਪਤਾ ਵਾ, ਇਹ ਭੂਤਰਿਆ ਸਾਹਣ ਜਿਹੜਾ ਜਿਹਨੂੰ ਅਸੀਂ ਪੁਲਿਸ ਪ੍ਰਸ਼ਾਸਨ ਕਹਿੰਦੇ ਪੰਜਾਬ ਦਾ, ਇਹਦਾ ਤਜਰਬਾ ਵਾ ਪਿਛਲੇ ਲੰਮੇ ਸਮੇਂ ਤੋਂ। ਇਹ ਦਿੱਲੀ ਦੇ ਆਖੇ ਲੱਗ ਕੇ ਜਿਵੇਂ ਪੰਜਾਬ ਦੀ ਜਵਾਨੀ ਨੂੰ ਇਹਨੇ ਆਪਦੇ ਪੈਰਾਂ ਥੱਲੇ ਕੁਚਲਿਆ ਵਾ, ਕਿਉਂਕਿ ਕਨੈਕਸ਼ਨ ਵੀ ਸਲੋ ਹੋ ਜਾਂਦਾ ਕਿਤੇ ਕਿਤੇ, ਇਹ ਥੋੜਾ ਖਿਆਲ ਰੱਖਿਓ। ਔਰ ਇਹ ਸਾਰੀ ਦੁਨੀਆ ਜਾਣਦੀ ਹੈਗੀ ਆ। ਔਰ ਇਹ ਭੂਤਰੇ ਸਾਹਣ ਨੂੰ ਜਦੋਂ ਪਿੰਡਾਂ ਵਿੱਚ ਵੇਖੀਦਾ, ਕੋਈ ਝੋਟਾ ਭੂਤਰ ਜਾਂਦਾ ਹੁੰਦਾ ਸੀ, ਕੋਈ ਸਾਹਣ ਭੂਤਰ ਜਾਣਾ, ਸਾਰਾ ਪਿੰਡ ਇਕੱਠਾ ਹੋ ਕੇ ਉਹਨੂੰ ਰੱਸਾ ਪਾਉਂਦਾ ਹੁੰਦਾ ਸੀਗਾ। ਉਹਨੂੰ ਪਤਾ ਸੀ ਨੁਕਸਾਨ ਕਰ ਦੇਣਾ। ਇਹ ਜਿਹੜੀ ਆਮ ਆਦਮੀ ਪਾਰਟੀ ਨੇ ਇਹ ਸਾਹਣ ਹੁਣ ਪਾਲਿਆ ਤੇ ਭੂਤਰਿਆ ਫਿਰਨ ਡਿਆ ਪੂਰੇ ਜ਼ੋਰ ਨਾਲ। ਇਹ ਭਾਈ ਇਹਨਾਂ ਨੂੰ ਵੀ ਸਿੰਗਾਂ ਤੋਂ ਚੁੱਕੂਗਾ। ਔਰ ਜਿਵੇਂ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਦੇਖਿਆ ਵਾ ਕਿ ਉਹਨਾਂ ਦੀ ਲਾਸ਼ ਵੀ ਨਹੀਂ ਲੱਭਣ ਦਿੱਤੀ ਤੇ ਅਜੇ ਤੱਕ ਵੀ ਕੋਈ ਸਿਰ ਮੂੰਹ ਨਹੀਂ ਲੱਭਣ ਦਿੱਤਾ। ਇਹ ਜਦੋਂ ਭੂਤਰੇ ਸਾਹਣ ਨੇ ਆਮ ਆਦਮੀ ਨੂੰ ਚੱਕਿਆ, ਇਹਨਾਂ ਨੂੰ ਫਿਰ ਪਤਾ ਲੱਗਣਾ ਵਾ ਵੀ ਇਹ ਭੂਤਰਾ ਸਾਹਣ ਨੂੰ ਨੱਥ ਪਾਉਣੀ ਚਾਹੀਦੀ ਆ। ਔਰ ਜਿਵੇਂ ਉਹਨਾਂ ਨੇ ਜਨਵਰੀ ਤੋਂ ਸ਼ੁਰੂ ਕਰ ਦਿੱਤਾ, ਤੁਸੀਂ ਦੇਖੋ ਵੀ ਕਿਵੇਂ ਕਹਿੰਦੇ ਜਨਵਰੀ ਤੋਂ ਲੈ ਕੇ ਮਾਰਚ ਤੱਕ 42 ਮੁਕਾਬਲੇ ਹੋ ਗਏ ਨੇ। ਔਰ 42 ਮੁਕਾਬਲਿਆਂ ਦੇ ਵਿੱਚ ਕਹਾਣੀ ਇੱਕੋ ਜਿਹੀ ਹੁੰਦੀ ਆ, ਉਹਦੇ 'ਚ ਕੋਈ ਫਰਕ ਨਹੀਂ ਹੁੰਦਾ, ਕਹਾਣੀ ਦਾ ਨਹੀਂ ਕੋਈ ਫਰਕ ਹੁੰਦਾ। ਕਹਾਣੀ ਇਹੋ ਹੁੰਦੀ ਆ, ਸਲੋ ਕਈ ਵਾਰੀ ਹੋ ਜਾਂਦਾ ਮੇਰਾ ਨੈਟ, ਵੀ ਆ ਬੰਦਾ ਬਾਹਰ ਕੱਢਿਆ ਜੀ, ਉਹ ਪਤਾ ਕਰਨਗੇ ਤੇ ਲੱਤਾਂ 'ਚ ਹੀ ਗੋਲੀਆਂ ਵੱਜਦੀਆਂ ਨੇ। ਹਰ ਦੂਜੇ ਦਿਨ ਮੁਕਾਬਲਾ ਹੁੰਦਾ ਵਾ ਇੱਥੇ। ਔਰ ਜਿਵੇਂ ਬੁਲਡੋਜ਼ਰ ਨੀਤੀ ਲੈ ਕੇ ਆਏ, ਜੋਗੀ ਉਹਨਾਂ ਦੀ ਨੀਤੀ ਲੈ ਕੇ ਆਏ ਆ। ਅਰੇ ਕੋਈ ਲਾ ਕਾਨੂੰਨ ਨਹੀਂ ਕਹਿੰਦਾ ਹੈਗਾ ਕਿਸੇ ਦੇ ਘਰ ਢਾਉਣ ਵਾਸਤੇ, ਅਦਾਲਤ ਦਾ ਮਸਲਾ ਵਾ ਕਿਸੇ ਦਾ ਘਰ ਢਾਉਣਾ ਨਹੀਂ ਢਾਉਣਾ। ਔਰ ਜਿਵੇਂ ਅਸੀਂ ਨਹੀਂ ਕਹਿੰਦੇ ਨਸ਼ਿਆਂ ਖਿਲਾਫ ਲੜਾਈ ਨਾ ਲੜੀ ਜਾਵੇ, ਪਰ ਇਹ ਨਸ਼ਿਆਂ ਖਿਲਾਫ ਲੜਾਈ ਹੈ ਨਹੀਂ ਸੀ, ਇਹ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਦੇ ਖਿਲਾਫ ਲੜਾਈ ਸੀਗੀ। ਸਮਝਣ ਵਾਲੀ ਗੱਲ ਆ ਵੀ ਹੁਣ ਜਿਵੇਂ ਇਹ ਮੀਡੀਆ ਮੈਨੇਜ ਕਰਦੇ ਨੇ, ਹੁਣ ਇਹਨਾਂ ਨੂੰ ਲੱਗਦਾ ਵੀ ਨਸ਼ੇ ਵਾਲਾ ਮੁੱਦਾ ਇਹਨਾਂ ਦੀ ਜਾਨ ਬਚਾ ਦੂਗਾ। ਜਿਵੇਂ ਇਹਨਾਂ ਨੇ ਜੋ ਕੁਝ ਵੀ ਸ਼ੰਭੂ ਤੇ ਖਨੌਰੀ ਕੀਤਾ, ਜਿਵੇਂ ਪ੍ਰਸ਼ਾਸਨ ਤੇ ਆਮ ਆਦਮੀ ਦੇ ਐਮਐਲਏਆਂ ਨੇ ਰਲ ਕੇ ਕਿਸਾਨਾਂ ਦੀਆਂ ਟਰਾਲੀਆਂ, ਕਿਸਾਨਾਂ ਦੇ ਏਸੀ, ਫਰਿੱਜਾਂ, ਲੰਗਰ ਦਾ ਸਮਾਨ, ਟੈਂਟ, ਸਟੇਜਾਂ, ਸਪੀਕਰ, ਗੱਦੇ, ਕੁਰਸੀਆਂ, ਪਤਾ ਨਹੀਂ ਕੀ ਕੁਛ, ਨਾਂ ਨਹੀਂ ਲਏ ਜਾਂਦੇ, ਇਹ ਸਾਰੇ ਚੋਰੀ ਕਰਾਉਣ ਵਾਲੇ। ਔਰ ਜਿਵੇਂ ਅਸੀਂ ਵੇਖਿਆ ਹਾਕਮਾਂ ਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਹੁੰਦੇ ਸੀ, ਪਰ ਇਹ ਨਵਾਂ ਟਰਾਲੀ ਚੋਰ ਦਾ ਇਲਜ਼ਾਮ ਨਵਾਂ ਲੱਗ ਗਿਆ ਇਹਨਾਂ ਦੇ ਉੱਤੇ। ਉਹ ਕਹਿੰਦੇ ਆ ਵੀ ਉਹ ਸਾਰਾ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਵਾ, ਉਹ ਭਰੇ ਪੀਤੇ ਆ, ਉਹ ਠੰਡਾ ਕਿੱਦਾਂ? ਉਹਨਾਂ ਨੂੰ ਲੱਗਦਾ ਵੀ ਨਸ਼ਿਆਂ ਵਾਲਾ ਮੁੱਦਾ ਸ਼ਾਇਦ ਉਹਨਾਂ ਨੂੰ ਬਚਾ ਦੂਗਾ। ਦੇਖੋ, ਪਹਿਲੇ ਜਿਹੜੇ ਗਵਰਨਰ ਸੀਗੇ ਬਾਰਡਰ ਤੇ ਹੀ ਆਏ ਤੇ ਡੀਜੀਪੀ ਇਹੀ ਸੀਗੇ ਹੁਣ ਵਾਲੇ ਹੀ, ਉਹਨਾਂ ਸਾਹਮਣੇ ਕਹਿਤਾ ਵੀ ਪਿੰਡਾਂ ਸਕੂਲਾਂ ਵਿੱਚ ਸਾਰੇ ਘਰ ਘਰ ਨਸ਼ਾ ਜਾ ਰਿਹਾ ਹੈਗਾ। ਹੁਣ ਪਹਿਲੇ ਗਵਰਨਰ ਦੇ ਪ੍ਰਚਾਰ ਦਾ ਕੀ ਬਣਿਆ? ਤੁਹਾਨੂੰ ਯਾਦ ਹੋਊ ਅੰਮ੍ਰਿਤਸਰ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਹਜ਼ਾਰਾਂ ਬੱਚੇ ਇਕੱਠੇ ਕੀਤੇ ਗਏ, ਪਤਾ ਨਹੀਂ ਪੁਲਿਸ ਦਾ ਕਿੰਨਾ ਕੁ ਪੈਸਾ ਲੱਗਾ, ਪ੍ਰਸ਼ਾਸਨ ਦਾ। ਉਦੋਂ ਵੀ ਇਹਨੂੰ ਗਲੋਰੀਫਾਈ ਕੀਤਾ ਗਿਆ ਨਸ਼ੇ ਵਾਲੇ ਮੁੱਦੇ ਨੂੰ ਵੀ ਪ੍ਰਚਾਰ ਨਾਲ ਇਹ ਹੱਲ ਹੋ ਜਾਣਾ ਵਾ। ਠੀਕ ਆ, ਹੁਣ ਫੇਰ ਕਿਹਾ ਜਾ ਰਿਹਾ ਵੀ ਨਸ਼ੇ ਵਾਲੇ ਮੁੱਦੇ ਤੇ ਪ੍ਰਚਾਰ ਪ੍ਰੋਪਗੈਂਡਾ ਹੋ ਰਿਹਾ, ਤੇ ਫਿਰ ਤੇ ਚੰਗੀ ਗੱਲ ਆ ਜੇ ਮਾਰਚ ਕਰਕੇ ਨਸ਼ਿਆਂ ਤੇ ਰੋਕਥਾਮ ਲੱਗ ਜਾਵੇ। ਤੇ ਮੈਂ ਕਹੂੰਗਾ ਭਗਵੰਤ ਮਾਨ ਨੂੰ ਵੀ ਫਿਰ ਤਾਂ ਭਾਈ ਬੇਰੁਜ਼ਗਾਰੀ ਤੇ ਵੀ ਮਾਰਚ ਕਰਾ ਦਿਓ ਗਵਰਨਰ ਸਾਹਿਬ ਦਾ, ਬੇਰੁਜ਼ਗਾਰੀ ਦੂਰ ਹੋ ਜਾਊਗੀ। ਫਿਰ ਸਿਹਤ ਸਹੂਲਤਾਂ ਤੇ ਵੀ ਮਾਰਚ ਕਰਾਓ ਗਵਰਨਰ ਸਾਹਿਬ ਦਾ, ਮਾਰਚ ਕਰਨ ਗਵਰਨਰ ਸਾਹਿਬ, ਮਸਲਾ ਹੱਲ ਹੋ ਜੂ। ਠੀਕ ਹੈ ਜੀ। ਫਿਰ ਜਿਹੜਾ ਪੰਜਾਬ ਦੇ ਅੰਦਰ ਕਰਜ਼ੇ ਦੀ ਸਮੱਸਿਆ ਵਾ, ਕਰਜ਼ੇ ਤੇ ਵੀ ਮਾਰਚ ਕਰਨਾ ਸ਼ੁਰੂ ਕਰ ਦਿਓ, ਮੀਡੀਆ ਮੈਨੇਜ ਕਰੋ, ਰੋਜ਼ ਚੱਲੇ, ਕਰਜ਼ਾ ਮੁੱਕ ਜੂਗਾ ਸ਼ਾਇਦ। ਖੇਤੀ ਸੈਕਟਰ ਘਾਟੇ ਮੰਦਾ, ਇਹਦੇ ਤੇ ਮਾਰਚ ਕਰਨਾ ਸ਼ੁਰੂ ਕਰ ਦਿਓ ਵੀ ਖੇਤੀ ਸੈਕਟਰ ਤੇ ਮਾਰਚ ਕਰਾਂਗੇ। ਮਾਰਚਾਂ ਨਾਲ ਮਸਲੇ ਹੱਲ ਨਹੀਂ ਹੋਣੇ ਹੈਗੇ। ਹਾਂ ਠੀਕ ਆ, ਤੁਸੀਂ ਵਕਤੀ ਤੌਰ ਤੇ ਲੋਕਾਂ ਦਾ ਮੀਡੀਆ ਵਿੱਚ ਡਿਬੇਟਾਂ ਜ਼ਰੂਰ ਕਰਵਾ ਦੋਗੇ ਇੱਧਰ ਵੀ ਜਿਹੜਾ ਜੋ ਕੁਝ ਤੁਸੀਂ ਪਾਪ ਕਮਾਇਆ, ਜਿਹੜਾ ਧ੍ਰੋਹ ਕਮਾਇਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਭਗਵੰਤ, ਇਹ ਨਹੀਂ ਭੁੱਲਣ ਵਾਲੇ।
ਭਗਵੰਤ ਮਾਨ ਜੀ ਨੂੰ ਲੱਗਦਾ ਵੀ ਇਹ ਭੁੱਲ ਜਾਣਗੇ, ਨਹੀਂ ਭੁੱਲਣ ਵਾਲੇ। ਇਹ 84 ਵਾਲਿਆਂ ਨੂੰ ਨਹੀਂ ਭੁੱਲੇ ਹੈਗੇ, ਇਹ ਬਾਈਬਲ ਕਰਾਂ ਤੇ ਬਰਗਾੜੀ ਵਾਲਿਆਂ ਨੂੰ ਨਹੀਂ ਭੁੱਲੇ ਹੈਗੇ। ਭਗਵੰਤ ਮਾਨ ਜੀ, ਜਿੰਨਾ ਚਿਰ ਇਹ ਜੀਂਦੇ ਆ, ਇਹ ਤੁਹਾਡੀਆਂ ਕਬਰਾਂ ਤੱਕ ਪਿੱਛਾ ਕਰਨਗੇ, ਯਾਦ ਰੱਖਿਓ। ਜੋ ਕੁਝ ਤੁਸੀਂ ਧਰੋਹ ਕਮਾਇਆ, ਭੁੱਲਣ ਵਾਲੇ ਨਹੀਂ ਹੈਗੇ। ਜਿਹੜਾ ਸਾਹਣ ਤੁਹਾਂ ਹੁਣ ਖੁੱਲਾ ਛੱਡਿਆ ਨਾ ਪੁਲਿਸ ਪ੍ਰਸ਼ਾਸਨ ਦਾ, ਵੀ ਜਿਹਨੂੰ ਮਰਜ਼ੀ ਸਿੰਗਾਂ ਤੇ ਚੁੱਕੀ ਫਿਰੇ, ਕੋਈ ਕਾਇਦਾ ਕਾਨੂੰਨ ਹੀ ਨਹੀਂ ਹੈਗਾ। ਇਹ ਤੁਹਾਡੇ ਵੱਲ ਜਦੋਂ ਆਇਆ ਪਤਾ, ਤੁਹਾਨੂੰ ਤਾਂ ਪਤਾ ਲੱਗਣਾ ਵਾ। ਔਰ ਜਿਵੇਂ ਹੁਣ ਨਸ਼ਿਆਂ ਤੇ ਇੱਕ ਕਾਂਸਟੇਬਲ ਆ, ਜਿਹੜੀ ਬੀਬੀ ਆ, ਉਹਦਾ ਨਾਂ ਆ ਰਿਹਾ। ਦੇਖੋ ਜੀ, ਇਹ ਛੋਟਾ ਜਿਹਾ ਮੋਹਰਾ, ਉਹਦੇ ਪਿੱਛੇ ਜਿਹੜੇ ਵੱਡੇ ਵੱਡੇ ਸਿਰ ਨੇ ਉਹ ਲੁਕਾਏ ਜਾ ਰਹੇ, ਕੁਝ ਵੀ ਨਹੀਂ ਹੋਣਾ ਉੱਤੇ। ਤੁਹਾਨੂੰ ਪਤਾ ਵਾ, ਇੱਥੇ ਅਕਾਲੀ ਦਲ ਦੀ ਸਰਕਾਰ ਵਿੱਚ ਕਹਿੰਦੇ ਸੀ ਆਈਸ ਨਸ਼ੇ ਦਾ ਉਹ 6000 ਕਰੋੜ ਦਾ ਡਰੱਗ ਸਕੈਂਡਲ ਕੱਢ ਲਿਆ, ਭੋਲੇ ਹੁਣੀ ਕੈਦ ਵੀ ਕੱਟ ਆਏ। ਗਾਂਹ ਅਸਲ ਜਿਹੜੇ ਮਗਰਮੱਛ ਸੀ ਅਜੇ ਤੱਕ ਨਹੀਂ ਨਾ ਲੱਭੇ, ਇਹਦੇ ਮਗਰ ਬੈਠੇ ਮਗਰਮੱਛ ਵੀ ਨਹੀਂ ਲੱਭਣੇ ਹੈਗੇ। ਇਹ ਸਿਰਫ ਕਿਸਾਨਾਂ, ਮਜ਼ਦੂਰਾਂ ਔਰ ਜਿਹੜੀ ਆਮ ਆਦਮੀ ਪਾਰਟੀ ਫੇਲ ਹੋ ਗਈ ਆ ਬੇਰੁਜ਼ਗਾਰੀ 'ਚ, ਐਜੂਕੇਸ਼ਨ ਵਿੱਦਿਆ ਵਾਲੇ ਖੇਤਰ ਦੇ ਵਿੱਚ, ਲਾਅ ਐਂਡ ਆਰਡਰ ਦੇ ਵਿੱਚ, ਸਾਰੀਆਂ 'ਚ ਫੇਲ ਹੋਈ ਬੁਰੀ ਤਰ੍ਹਾਂ, ਉਹਨੂੰ ਮੀਡੀਆ ਮੈਨੇਜ ਕਰਕੇ ਧਿਆਨ ਦੂਜੇ ਬੰਨੇ ਕੱਢਿਆ ਜਾ ਰਿਹਾ ਭਰਾਓ। ਔਰ ਦੇਖੋ, ਕੱਲਾ ਇਹ ਹੀ ਨਹੀਂ, ਕੱਲਾ ਕਿਸਾਨਾਂ ਮਜ਼ਦੂਰਾਂ ਨਾਲ ਨਹੀਂ ਧਰੋਹ ਕਮਾਇਆ, ਪੰਜਾਬੀਆਂ ਨਾਲ, ਚਾਹੇ ਇੱਥੇ ਛੋਟੀ ਦੁਕਾਨਦਾਰੀ ਆ, ਚਾਹੇ ਰੇਹੜੀ ਫੜੀ ਵਾਲੇ ਆ, ਚਾਹੇ ਮਜ਼ਦੂਰ ਆ, ਚਾਹੇ ਮੰਡੀ ਦੀ ਲੇਬਰ ਆ, ਉਹਨਾਂ ਨਾਲ ਵੀ ਧਰੋਹ ਕਮਾ ਲਿਆ। ਅੱਜ ਕੋਈ ਪਿੰਡ ਨਹੀਂ ਪੰਜਾਬ ਦਾ ਹੋਣਾ ਜਿੱਥੇ ਕੈਂਸਰ ਦੇ ਮਰੀਜ਼ ਨਾ ਹੋਣਗੇ। ਔਰ ਜਿਵੇਂ ਲੋਕ ਹੋਰ ਬਿਮਾਰੀਆਂ ਤੋਂ, ਪੀਲੀਆ ਹੋਵੇ, ਇੱਥੇ ਸ਼ੂਗਰ ਵਰਗੀਆਂ ਰੋਗ, ਹੁਣ ਬਿਮਾਰੀਆਂ ਨਾਲ ਗ੍ਰਸਤ ਆ ਪੰਜਾਬ। ਔਰ ਲੋਕਾਂ ਦੇ ਘਰ ਉੱਜੜ ਰਹੇ ਆ। ਜਿਹੜੇ ਕਹਿੰਦੇ ਸੀ ਸਾਡੀ ਪ੍ਰਾਇਓਰਟੀ ਹੋਊਗੀ ਸਿਹਤ ਸਹੂਲਤਾਂ ਅਤੇ ਵਿੱਦਿਆ। ਹੁਣ ਦੇਖੋ, ਆ ਜਿਹੜਾ ਨਵਾਂ ਇਹਨਾਂ ਨੇ ਕੇਂਦਰ ਨਾਲ ਰਲ ਕੇ ਧਰੋਹ ਕਮਾਇਆ, ਬਹੁਤ ਜ਼ਰੂਰੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਵਾਟਰ ਪ੍ਰੀਵੈਂਸ਼ਨ ਐਂਡ ਕੰਟਰੋਲ ਪ੍ਰਦੂਸ਼ਣ ਅਸੈਸਮੈਂਟ ਐਕਟ 2024 ਆ, ਸਿੱਧਾ ਜਿਹਾ ਸਮਝ ਲਓ, ਜਿਹੜੇ ਸਾਡੇ ਜਲ ਸਰੋਤ ਨੇ ਉਹਨਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਪਾਉਂਦੇ ਸੀ, ਗੰਦਲਾ ਕਰਦੇ ਆ, ਕੋਈ ਵੀ ਹੋਵੇ, ਫੈਕਟਰੀਆਂ ਵਾਤਾਵਰਨ ਨੂੰ ਕਰਦੀਆਂ, ਜਾਂ ਜਿਹੜੇ ਸਾਡੇ ਕੁਦਰਤੀ ਸਰੋਤ ਆ ਉਹਨਾਂ ਨੂੰ ਜਿਹੜਾ ਵੀ ਕੋਈ ਗੰਦਾ ਕਰਦਾ ਉਹਦਾ ਕਾਨੂੰਨ ਸੀਗਾ। ਔਰ ਪਹਿਲਾ ਕਾਨੂੰਨ ਕੀਤਾ ਸੀਗਾ ਜਿਹੜਾ ਭਗਵੰਤ ਮਾਨ ਨੇ ਪਿੱਠ 'ਚ ਪੰਜਾਬੀਆਂ ਦੇ ਦੀ ਛੁਰਾ ਮਾਰਤਾ। ਔਰ ਦੇਖੋ ਉਹਨੇ ਕੀਤਾ ਕੀ ਆ, 1 ਤੋਂ 6 ਸਾਲ ਤੱਕ ਦੀ ਸਜ਼ਾ ਸੀਗੀ, ਜਿਹਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਵੀ ਕਹਿੰਦੇ ਆ, ਉਹ ਇਸੇ ਨਿਯਮ ਤਹਿਤ ਬਣਿਆ ਸੀਗਾ। ਹੁਣ ਸਜ਼ਾ ਖਤਮ ਕਰ ਦਿੱਤੀ ਔਰ 15,000 ਤੋਂ ਲੈ ਕੇ 15 ਲੱਖ ਦਾ ਜੁਰਮਾਨਾ ਕਰਤਾ। ਜਿਹੜੇ ਅਰਬਾਂ ਪਤੀ ਕਾਰਪੋਰੇਟ ਦੀ ਇੰਡਸਟਰੀ ਆ ਰਹੀ ਆ, ਉਹਨਾਂ ਵਾਸਤੇ 15 ਲੱਖ ਜੁਰਮਾਨਾ ਕੋਈ ਮਾਇਨੇ ਨਹੀਂ ਰੱਖਦਾ।
ਅਸੀਂ ਸਪਸ਼ਟ ਕਰ ਦਈਏ, ਅਸੀਂ ਜਿਹੜਾ ਪੰਜਾਬ ਦਾ ਲਘੂ ਉਦਯੋਗ ਹੋਵੇ, ਦੇਸ਼ ਦਾ ਮੱਧ ਇੰਡਸਟਰੀ, ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਜਿਹੜਾ ਲੋਕਾਂ 'ਚ ਪ੍ਰਚਾਰਿਆ ਜਾਂਦਾ ਵਾ, ਅਸੀਂ ਨਹੀਂ ਵਿਰੋਧ, ਕਿਉਂ ਕਰਾਂਗੇ ਅਸੀਂ ਵਿਰੋਧ? ਪਰ ਕੋਈ ਵੀ ਇੰਡਸਟਰੀ ਹੋਵੇ, ਉਹਨੂੰ ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰ ਘੋਲ ਕੇ ਪਾਉਣ ਦਾ, ਬੋਰਾਂ ਰਾਹੀਂ ਜ਼ਮੀਨ ਦੇ ਥੱਲੇ ਜ਼ਹਿਰ ਘੋਲ ਕੇ ਪਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ। ਕਾਨੂੰਨ ਸਾਰਿਆਂ ਲਈ ਬਰਾਬਰ ਆ। ਭਗਵੰਤ ਮਾਨ ਨੇ, ਉਹਨੂੰ ਲੱਗਦਾ ਵੀ ਮੈਂ ਲੁਧਿਆਣੇ ਦੀ ਇਲੈਕਸ਼ਨ